ਤੀਹ ਲੱਖ ਰੁਪਏ ਦੀ ਖਾਤਰ ਮਾਸੀ ਦੇ ਮੁੰਡੇ ਦਾ ਕਤਲ ਕੀਤਾ ਤੇ ਫਿਰ ਲਾਸ਼ ਨੂੰ ਡੀਜ਼ਲ ਪਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਤਾਂ ਜੋ ਲਾਸ਼ ਖੁਰਦ-ਬੁਰਦ ਕੀਤੀ ਜਾ ਸਕੇ। ਮਾਮਲਾ ਗੁਰਦਾਸਪੁਰ ਦੇ ਪਿੰਡ ਛੀਨਾ ਰੇਲਵਾਲਾ ਦਾ ਹੈ। ਪੁਲਿਸ ਨੇ ਕਤਲ ਦੇ ਇਲਜ਼ਾਮਾਂ ਹੇਠ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ ਹੈ। ਮੁਲਜ਼ਮਾਂ 'ਚ ਦੋ ਮਸੇਰੇ ਭਰਾ ਨੇ ਅਤੇ ਇੱਕ ਉਹਨਾਂ ਦਾ ਦੋਸਤ। ਦਰਅਸਲ ਪੁਲਿਸ ਨੂੰ ਦਸ ਜਨਵਰੀ ਨੂੰ ਨਹਿਰ ਕਿਨਾਰਿਓਂ ਲਾਸ਼ ਮਿਲੀ ਸੀ, ਜਿਸ ਨੂੰ ਕਿ ਜਾਨਵਰਾਂ ਨੇ ਬੁਰੀ ਤਰ੍ਹਾਂ ਨੋਚ ਰੱਖਿਆ ਸੀ। ਲਾਸ਼ ਦੀ ਹਾਲਤ ਅਜਿਹੀ ਸੀ ਕਿ ਵੀਹ ਦਿਨ ਬਾਅਦ ਪਛਾਣ ਹੋ ਸਕੀ। ਜਾਂਚ ਪੜਤਾਲ ਤੋਂ ਬਾਅਦ ਪਤਾ ਲੱਗਾ ਕਿ ਲਾਸ਼ ਛੇ ਜਨਵਰੀ ਤੋਂ ਲਾਪਤਾ ਰਜਿੰਦਰ ਸਿੰਘ ਦੀ ਹੈ। ਰਜਿੰਦਰ ਨੇ ਆਪਣੀ ਭੈਣ ਅਤੇ ਜੀਜੇ ਨੂੰ ਨੌਕਰੀ ਲਵਾਉਣ ਲਈ ਤੀਹ ਲੱਖ ਰੁਪਏ ਮਾਸੀ ਦੇ ਮੁੰਡੇ ਹਰਦਿਆਲ ਸਿੰਘ ਨੂੰ ਦਿੱਤੇ ਸੀ। ਜਦੋਂ ਹਰਦਿਆਲ ਸਿੰਘ ਨੌਕਰੀ ਨਾ ਲਵਾ ਸਕਿਆ ਤਾਂ ਰਜਿੰਦਰ ਨੇ ਪੈਸੇ ਵਾਪਸ ਮੰਗੇ। ਇਸੇ ਕਾਰਨ ਹਰਦਿਆਲ ਨੇ ਆਪਣੇ ਇੱਕ ਹੋਰ ਮਾਸੀ ਦੇ ਮੁੰਡੇ ਸੁਰਜੀਤ ਸਿੰਘ ਅਤੇ ਦੋਸਤ ਤਰੁਣ ਕੁਮਾਰ ਨਾਲ ਮਿਲ ਰਜਿੰਦਰ ਦਾ ਕਤਲ ਕਰ ਦਿੱਤਾ। ਮੁਲਜ਼ਮਾਂ ਨੇ ਆਪਣਾ ਜੁਰਮ ਕਬੂਲ ਕਰ ਲਿਆ।
ਕਮਿਟਮੈਂਟ ਆਈ ਨੌਕਰੀ ਕਰਕੇ ਕਿ ਹਾਂ, ਤੁਹਾਨੂੰ ਸਰਕਾਰੀ ਨੌਕਰੀ ਦਵਾਈ ਜਾਊਗੀ, ਮੈਨੂੰ ਪ੍ਰਿੰਸੀਪਲ ਦੀ ਤੇ ਮੇਰੇ ਹਸਬੈਂਡ ਨੂੰ ਟੀਚਰ ਦੀ। ਕਹਿੰਦਾ ਸੀ ਕਿ ਜਨਵਰੀ ਦੇ ਪਹਿਲੇ ਹਫਤੇ ਤੱਕ ਪਤਾ ਲੱਗ ਜੂਗਾ, ਤੇ ਉਸ ਤੋਂ ਬਾਅਦ ਜਦੋਂ ਨਹੀਂ ਗੱਲ ਬਣੀ ਤੇ ਫਿਰ ਅਸੀਂ ਕਿਹਾ ਕਿ ਚਲੋ ਸਾਡੇ ਪੈਸੇ ਵਾਪਸ ਕਰ ਦਿਓ। ਮੇਰਾ ਵੀਰ ਵੀ ਮਤਲਬ ਜਾਂਦਾ ਰਿਹਾ, ਅਸੀਂ ਵੀ ਇਹਨੂੰ ਕਿਹਾ ਕਿ ਚਲੋ ਹੁਣ ਜੇ ਗੱਲ ਨੌਕਰੀ ਦੀ ਨਹੀਂ ਬਣੀ ਤੇ ਫਿਰ ਪੈਸੇ ਵਾਪਸ ਕਰ ਦਿਓ। ਫਿਰ ਇਹਨਾਂ ਨੇ ਜਦੋਂ ਅਸੀਂ ਪੈਸੇ ਮੰਗਣੇ ਸ਼ੁਰੂ ਕੀਤੇ ਆ ਤੇ ਫਿਰ ਇਹਨਾਂ ਨੇ ਇਹ ਸਾਜ਼ਿਸ਼ ਬਣਾ ਲਈ ਕਿ ਹਾਂ, ਹੁਣ ਅਸੀਂ ਇਹਨੂੰ ਖਤਮ ਹੀ ਕਰ ਦਈਏ।
ਪੈਸੇ ਦੇ ਲੈਣ ਦੇਣ ਕਰਕੇ ਸਾਡਾ ਕਾਰਨ ਬਣਿਆ। ਉਹਨਾਂ ਸਭ ਕੁਝ ਕੀ ਬਦਲ ਮਤਲਬ ਦੱਸ ਦਿੱਤਾ ਆ। ਕੱਲ੍ਹ ਸਭ ਕੁਝ ਉਹਨਾਂ ਨੇ ਦੱਸ ਦਿੱਤਾ ਅਤੇ ਅਸੀਂ ਉੱਥੇ ਰੋ ਪੁੱਟ ਕੇ ਆਏ ਹਾਂ ਇਹਨਾਂ ਦੀ ਜਾਨ ਨੂੰ ਵੀ ਸਾਡਾ ਇਕੱਲਾ ਇਕੱਲਾ ਬੇਟਾ ਜਿਹੜਾ ਇਹਨਾਂ ਦੁਨੀਆ ਤੋਂ ਖੋਹ ਲਿਆ ਵਾ।
ਸਰ, ਮੈਂ ਉਹਦੇ ਤੋਂ ਤੀਹ ਲੱਖ ਰੁਪਈਆ ਲਿਆ ਸੀ ਨੌਕਰੀ ਵਾਸਤੇ ਦੇਣ ਵਾਸਤੇ ਉਹਨਾਂ ਨੂੰ, ਤੇ ਮੈਂ ਉਹਨੂੰ ਮਤਲਬ ਆਪਣੀ ਭੂਆ ਕੋਲ ਗਿਆ ਸੀ, ਉੱਥੋਂ ਸੱਦਿਆ ਸੀ ਤੇ ਉਹਨੂੰ ਦਾਰੂ ਪਿਆਈ ਧਾਰੀਵਾਲ, ਫਿਰ ਨਹਿਰ ਤੇ ਪਈ ਤੁਰ ਤੁਰ ਜਾ ਕੇ, ਤੇ ਫਿਰ ਸਰ ਨਹਿਰ ਤੇ ਖੜ ਕੇ ਅਸੀਂ ਉਹਨੂੰ ਮਾਰਤਾ। ਸਾਰਾ ਸਾਰਾ ਸਾਡੇ ਕੋਲ ਗਲਤੀ ਹੋ ਗਈ।
ਪੁਲਿਸ ਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਦੋ ਮਿਤੀ ਦਸ ਇੱਕ ਸੋਲਾਂ ਅੰਡਰ ਸੈਕਸ਼ਨ ਤਿੰਨ ਸੌ ਦੋ ਦੋ ਸੌ ਇੱਕ ਆਈਪੀਸੀ ਥਾਣਾ ਘੁੰਮਣ ਕਲਾਂ ਪਹਿਲਾਂ ਹੀ ਦਰਜ ਰਜਿਸਟਰ ਹੈ। ਇਸ ਮੁਕੱਦਮੇ ਵਿੱਚ ਉਕਤ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ ਹੈ।